ਮੰਮੀ ਇਹਦੇ ਵਿੱਚ ਕੁਛ ਲੱਭਦੀ ਹੈਗੀ, ਨਹੀਂ ਲੱਭਦਾ। ਚੀਜ਼ੀ ਹੁਣ ਲੱਭਦਾ। ਕਿੰਨੀ ਸੋਹਣੀ ਬਣਾਉਂਗਾ। ਚੀਜ਼ੀ ਮਿਲ ਗਈ। ਕਿੰਨੇ ਸਾਲ।
ਮਾਰ ਕੇ ਚਪੇੜ ਨਾ ਤੇਰਾ ਬੂਥਾ ਕਰ ਦੂੰਗੀ ਲਾਲ ਤੇਰਾ ਮੈਂ। ਤੈਨੂੰ ਕਿਹਨੇ ਕਿਹਾ ਸੀ ਮੇਰੀ ਢੋਹ ਫੋਲ ਆਣ ਕੇ?
ਮੈਂ ਮੰਮੀ ਮੈਂ ਤੇ ਖੇਡਦਾ ਹੀ।
ਖੇਡਦਾ ਸੀ ਤੂੰ। ਆ ਵੇਖ, ਇਹ ਜਿਹੜੀ ਗੰਨ ਵਾ ਨਾ ਸੈਰਸ ਦੀ ਆ, ਨਿੱਕੇ ਹੁੰਦੇ ਦੀ ਸਾਂਭੀ ਆ ਮੈਂ। ਤੂੰ ਕੌਣ ਕੇ ਮੇਰੀ ਢੋਹ ਫੋਲਣ ਡਿਆ ਵਾ? ਤੇਰੀ ਮਾਂ ਨੇ ਨੀ ਅਕਲ ਦਿੱਤੀ ਤੈਨੂੰ? ਤੈਨੂੰ ਨੀ ਪਤਾ ਲੱਗਦਾ ਵੀ ਦੂਜੇ ਕਮਰੇ 'ਚ ਜਾ ਕੇ ਨਹੀਂ ਬੈੱਡ ਫੋਲੀਦਾ? ਤੇਰੀ ਮਾਂ ਨੇ ਕਿਹਾ ਹੋਣਾ ਵਾ ਜਾਂ ਫੋਲ ਲੈ ਜਾ ਕੇ ਬੈੱਡ ਉਹਦਾ ਤੇ ਕੱਢ ਕੇ ਚੀਜ਼ੀਆਂ ਖਾ ਲਾ ਮਾਮੀ ਦੀਆਂ। ਬੋਲਦਾ ਕਿਉਂ ਨਹੀਂ ਹੁਣ? ਬੋਲ, ਘੁੰਗਣੀਆਂ ਪੈ ਗਈਆਂ ਤੇਰੇ ਮੂੰਹ ਵਿੱਚ। ਆਣ ਕੇ ਬੈਠੇ ਡੇਰਾ ਲਾ ਕੇ ਇੱਥੇ, ਜਾਣ ਦਾ ਨਾਂ ਨਹੀਂ ਲੈਣ ਡੇ। ਇੱਕ ਉਹੋ ਜਿਹੀ ਬੇਸ਼ਰਮ ਜੀ ਮਾਂ ਵਾ ਇਹਦੀ, ਜਦੋਂ ਵੇਖ ਲੋ ਅੱਗੇ ਪਿੱਛੇ ਅੱਗੇ ਪਿੱਛੇ ਫਿਰਦੀ ਰਹਿੰਦੀ ਨਵੀਂ ਵਿਆਹੀ ਦੇ। ਤੇ ਆਹ ਜਿਹੜਾ ਫੋਲਾਂ ਫਲਾਈਆਂ ਕਰਦਾ ਰਹਿੰਦਾ ਸਾਰਾ ਦਿਨ। ਨਾ ਕੋਈ ਕੰਮ ਹੈ ਨਹੀਂ ਤੁਹਾਨੂੰ, ਨਾ ਸਕੂਲ ਜਾਣ ਦਾ ਪਤਾ ਵਾ ਨਾ ਕੁਛ, ਚੁੱਪ ਕਰਕੇ ਘਰ ਬੈਠੇ ਆ ਆਰਾਮ ਦੇ ਨਾਲ। ਨਾਨਕੇ ਆਏ ਆ ਖਾਣ ਪੀਣ, ਖਾਓ ਪੀਓ ਚੰਗਾ। ਫੜਾ ਇੱਧਰ, ਜਾ ਆਪਣੀ ਮਾਂ ਕੋਲ ਆ ਜਾ ਕੇ, ਭੱਜ ਜਾ ਇੱਥੋਂ, ਮਾਰੂ ਤੇਰੇ ਰੱਖ ਕੇ ਇੱਕ। ਕਰਦਾ ਕੀ ਆ ਇਹ? ਮੁੜ ਕੇ ਨਾ ਆਈ ਮੇਰੇ ਅੰਦਰ। ਜੇ ਮੁੜ ਕੇ ਆਣ ਕੇ ਢੋ ਫੋਲੀ ਨਾ ਮੇਰੀ, ਵੇਖੀ ਛਿੱਤਰ ਕਿੱਦਾਂ ਫੇਰਨੀ ਆ, ਕਿੱਦਾਂ ਕੱਢ ਕੱਢ ਚੀਜ਼ੀਆਂ ਖਾਣ ਡਿਆ ਵਿੱਚੋਂ। ਮਾਰਾਂ ਚਪੇੜ ਦੇ ਨਾਲ ਹੀ ਬੁੱਥਾ ਭੰਦਾ ਫੜ ਕੇ। ਹੱਦ ਹੋਈ ਇਹੋ ਜਿਹੇ ਨਿਆਣਿਆਂ ਦੀ। ਕਰਦੀਆਂ ਨਾ ਲਾਜ ਦੀ ਮਾਂ ਦਾ ਤੇ ਆਪਣੇ ਨਿਆਣੇ ਦਾ ਹੱਥ ਕੰਟਰੋਲ 'ਚ ਕਰ ਲੈ, ਮੇਰੇ ਤੋਂ ਬੁਰਾ ਕੋਈ ਨਹੀਂ। ਆਪਣੀ ਬੰਦੇ ਨੇ ਸੌ ਚੀਜ਼ ਰੱਖੀ ਹੁੰਦੀ ਵਿੱਚ, ਚੜ ਜਾਂਦੇ ਆਣ ਕੇ ਉੱਤੇ।
ਅੱਜ ਨਾ ਤੋਰੀਆਂ ਖਾਣ ਨੂੰ ਜੀ ਕਰਨ ਡਿਆ ਵਾ। ਆਹ ਘਰ ਦੀ ਸਬਜ਼ੀ ਤਾਜੀ ਤਾਜੀ ਸਵਾਦ ਬਣਦੀ ਆ। ਏਦਾਂ ਕਰਦੀ ਆ, ਤੋੜ ਲੈਨੀ ਆ ਮੈਂ ਤੇ ਬਣਾਉ ਆਪੇ ਮਹਾਰਾਣੀ ਇਹੋ ਹੀ। ਨਾਲੇ ਜਦੋਂ ਇਹ ਤੋਰੀਆਂ ਕੱਟੀ ਆ ਨਾ ਤਾਂ ਹੱਥ ਖਰਾਬ ਹੋ ਜਾਂਦੇ ਆ, ਕਾਲੇ ਕਾਲੇ ਹੋ ਜਾਂਦੇ ਆ, ਉਹ ਲੱਥਦੇ ਨੀ ਅੰਤਰਾ ਹੱਥਾਂ ਤੋਂ ਗੰਦ ਜਿਹਾ। ਆਪੇ ਛਿੱਲੂਗੀ, ਕੱਟੂਗੀ, ਬਣਾਊਗੀ, ਨਾਲੇ ਅਕਲ ਆਊ ਇਹਨੂੰ। ਆਹ ਵੀ ਅੱਗੇ ਕਿੱਡੇ ਸੋਹਣੇ ਲੱਗੀਆਂ ਨਿੱਕੀਆਂ ਨਿੱਕੀਆਂ। ਚੱਲ ਮਨਾ, ਵੇਖੀ ਸਹੀ ਹਾਂ, ਔਖੀ ਕਿੰਨੀ ਹੋਣੀ ਐ ਕਿ ਮੇਰੇ ਵਾਸਤੇ ਲਿਆਈ ਇਹ ਸਿਆਪਾ।
ਹੈ ਕਿੱਥੇ ਆ? ਲੱਭ ਜੇ ਸਹੀ ਅੱਜ ਮੈਨੂੰ। ਇਹਨੂੰ ਤੇ ਮੈਂ ਮੱਤ ਦਿੰਨੀ ਆ ਨਾ ਤੇ ਨਿਆਣਿਆਂ ਨੂੰ ਆਹ ਅਕਲ ਦਿੱਤੀ ਆ। ਵੇਖਾਂ ਤੋਰੀਆਂ ਨੂੰ ਚੰਬੜੀ ਜਾ ਕੇ। ਨੀ ਚਤਰੋ, ਗੱਲ ਸੁਣ ਮੇਰੀ, ਆਪਣ ਆਪਣੇ ਨਿਆਣੇ ਦੇ ਹੱਥਾਂ ਤੇ ਕੰਟਰੋਲ ਕਰ, ਨਹੀਂ ਤਾਂ ਮੈਂ ਭੰਨ ਦੇਣੀ ਓ, ਮੇਰੇ ਤੋਂ ਬੁਰਾ ਕੋਈ ਨਹੀਂ ਆ।
ਨਾ ਹੁਣ ਕੀ ਹੋ ਗਿਆ? ਲੈ ਤੂੰ ਹੱਥ ਤੇ ਲਾ ਕੇ ਦੱਸ ਮੇਰੇ ਨਿਆਣੇ ਨੂੰ ਹੋਇਆ ਕੀ ਆ, ਦੱਸ ਪਹਿਲਾਂ ਮੈਨੂੰ, ਜਿਹੜਾ ਇੰਨੀ ਪੇਸ਼ ਪਈ ਮੇਰੇ ਨਿਆਣਿਆਂ ਦੇ।
ਨੀ ਅਕਲ ਉਕਲ ਦਿੱਤੀ ਕੋਈ ਵੀ ਉਹਨਾਂ ਨੂੰ? ਹੈ
ਨਹੀਂ ਹੋਇਆ ਕੀ ਹੈ ਤੇ ਦੱਸ।
ਜਾ ਕੇ ਤੇ ਮੇਰੀ ਢੋ ਫੋਲਣ ਡਿਆ ਸੀ ਬੈੱਡ ਦੀ, ਹੈਂ, ਵਿੱਚੋਂ ਚੀਜ਼ਾਂ ਕੱਢਣ ਡਿਆ ਸੀ।
ਲੈ
ਮੈਂ ਸੈਰਸ ਦੇ ਖਿਡੌਣੇ ਸਾਂਭੇ ਨਿੱਕੇ ਹੁੰਦੇ ਦੇ, ਯਾਦਗਾਰਾਂ ਹੁੰਦੀਆਂ ਵੀ ਨਿੱਕੇ ਬੱਚੇ ਦੇ ਖਿਡੌਣੇ ਆ, ਹੈਂ, ਉਹ ਕੱਢ ਕੱਢ ਕੇ ਤੇ ਬਾਹਰ ਰੱਖਣ ਡਿਆ।
ਹਾਂ ਹਾਂ ਅੱਛਾ ਹੂੰ
ਤੇ ਮਾਰ ਮੇਰੇ ਵਿੱਚੋਂ ਕੋਈ ਖਾਣ ਵਾਲਾ ਸਮਾਨ, ਆਪਣੀਆਂ ਬੰਦੇ ਦੀਆਂ ਸੌ ਸੀਕਰਟਾਂ ਹੁੰਦੀਆਂ ਵਾ, ਤੇਰੇ ਨਿਆਣਿਆਂ ਦੇ ਕੀ ਫਰਜ਼ ਬਣਦਾ ਮੇਰੇ ਚੀਜ਼ਾਂ ਵੇਖਣ ਦਾ?
ਨਾ ਸੀਕਟਾਂ ਸਾਰੀਆਂ ਤੂੰ ਅੰਤਰੇ ਬੈੱਡ ਦੀ ਢੋਹ 'ਚ ਹੀ ਵਾੜਤੀਆਂ ਹੈ। ਪਹਿਲਾਂ ਤੂੰ ਮੈਨੂੰ ਇਹ ਦੱਸ, ਦੂਜੀ ਗੱਲ ਇਹ ਦੱਸ ਕਿ ਸਾਇਰਸ ਦੀ ਕੋਈ ਚੰਗੀ ਚੀਜ਼ ਭਾਵੇਂ ਕੋਈ ਸਾਂਭੀ ਨਾ ਹੋਏ, ਹੈ ਆ ਪੜ੍ਹਨ ਲਿਖਣ ਵਾਲੀ ਭਾਵੇਂ ਕੋਈ ਸਰਟੀਫਿਕੇਟ ਸਾਂਭਿਆ ਨਾ ਹੋਵੇ, ਆ ਤੂੰ ਖਿਡੌਣੇ ਬੜੇ ਸਾਂਭ ਸਾਂਭ ਰੱਖੇ ਆ, ਤੇ ਜੇ ਉਹ ਖਿਡੌਣਿਆਂ ਨੇ ਮੇਰੇ ਨਿਆਣੇ ਖੇਡ ਲੈਣਗੇ ਤੇ ਕਿੱਧਰ ਦੀ ਆਖਰ ਆ ਚੱਲੀ ਆ?
ਨਾ ਕਿਉਂ ਖੇਡ ਲੈਣਗੇ ਤੇਰੇ ਨਿਆਣੇ?
ਆਹ ਤੇ ਕਾਹਦੀ ਚੁੱਕ ਲਈ ਆ?
ਆ ਵੱਡੀਆਂ ਬਾਜ਼ੀਆਂ ਤੇ ਅੱਗੇ ਪਾਂਦੇ ਫਿਰਨ ਡਏ ਆ ਉਹ, ਹੈਂ। ਮੈਂ ਆਪਣੇ ਬੱਚੇ ਦੀ ਚੀਜ਼ਾਂ ਸਾਂਭ ਸਾਂਭ ਰੱਖੀਆਂ ਵਾ, ਤੁਹਾਡੇ ਵਾਂਗੂ ਨੀ ਪਿਆਵਾ ਲੱਦ ਕਰਤਾ ਸਭ ਕੁਛ।
ਨਹੀਂ ਜੇ ਉਹ ਜੇ ਉਹ ਮੇਰੀ ਗੱਲ ਸੁਣ, ਜੇ ਉਹ ਨਾ ਖੇਡਣਗੇ ਤੂੰ ਖੇਡਦੀ ਨੀ ਅੰਦਰ ਵੜ ਕੇ ਉਹਨਾਂ ਨਾਲ? ਵਿਹਲੀ ਤੇ ਹੈਗੀ ਆ, ਕੰਮ ਧੰਦਾ ਕੋਈ ਹੈ ਨਹੀਂ ਆ, ਤੇ ਖਿਡੌਣਾ ਨਾ ਖੇਡਦੀ ਰਹਿੰਦੀ ਅੰਦਰ ਵੜ ਕੇ, ਹੈਂ?
ਮੁੱਕਦੀ ਗੱਲ ਇਹ ਆ, ਮੈਂ ਖੇਡਾਂ ਭਾਵੇਂ ਨਾ ਖੇਡਾਂ, ਖਬਰਦਾਰ ਜੇ ਮੇਰੇ ਅੰਦਰ ਵੜ ਕੇ ਮੇਰੀ ਚੀਜ਼ਾਂ ਦੀ ਫੋਲਾ ਫਲਾਈ ਕੀਤੀ ਤੇ ਮੈਂ ਦੱਸ ਦਿੰਨੀ ਆ, ਮੁੜ ਕੇ ਨਾ ਆਖੀ ਮੇਰੇ ਨਿਆਣੇ ਨੂੰ ਮਾਰਿਆ ਵਾ।
ਨੀ ਚੁੱਪ ਕਰ ਜਾ, ਇੱਥੇ ਜ਼ਬਾਨ ਨੂੰ ਲਗਾਮ ਦੇ ਕੇ ਰੱਖ, ਸਗੋਂ ਲਿਹਾਜ਼ ਰੱਖਣ ਡਈ ਆ, ਰੌਲਾ ਪਾਈ ਜਾਨੀ ਪਾਈ ਜਾਨੀ ਆ, ਉਹ ਨਿਆਣੇ ਆ, ਲੱਗੀ ਸਮਝ? ਤੇ ਸਮਝਾ ਲੂ ਉਹਨਾਂ ਨੂੰ ਮੈਂ ਤੇਰੇ ਕਮਰੇ 'ਚ ਨਾ ਵੜਨ, ਪਰ ਤੂੰ ਕਮਰਾ ਪਿੱਛੋਂ ਲੈ ਕੇ ਆਈ ਆ। ਪਹਿਲਾਂ ਤਾਂ ਮੈਨੂੰ ਇਹ ਦੱਸ ਹਾਂ, ਹੈਂ ਸਭ ਕੁਝ ਬਣਾਇਆ ਤੇ ਇੱਥੇ ਮੇਰਾ ਮਾਂ ਪਿਓ ਦਾ ਹੀ ਆ, ਉਹ ਨਾ ਕਮਰੇ 'ਚ ਕੀ ਨੱਪਿਆ ਵਾ, ਮੈਨੂੰ ਤੇ ਇਹ ਨੀ ਸਮਝ ਆਉਣ ਡਈ।
ਅੱਛਾ ਨਾ ਮੈਨੂੰ ਵੀ ਇਸ ਘਰ ਚ ਆਈ ਨੂੰ ਨਾ ਵੀਹ ਸਾਲ ਹੋ ਗਏ, ਵੀਹ ਸਾਲ, ਮੂੰਹ ਨਾ ਕਹਿ ਲਈਦਾ ਵਾ, ਤੇ ਮੈਂ ਘਰ ਵਾਲੀ ਨਾ ਬਣੀ। ਤੁਸੀਂ ਵੱਡੀਆਂ ਘਰ ਵਾਲੀਆਂ ਆਣ ਕੇ ਜਿਹੜੀਆਂ ਤੁਸੀਂ ਚਦਰਾਣੀਆਂ ਬਣੀਆਂ ਜੇ ਨਾ, ਤੁਹਾਡਾ ਵੀ ਲਾਉਂਗੀ ਖਬਰ ਤੁਹਾਡੀ ਮੈਂ, ਵੇਖਿਓ ਸਹੀ ਤੁਸੀਂ ਦੋਵੇਂ ਜਾਣੀਆਂ।
ਨੀ ਕਿੱਡੀ ਨੀਚ ਜਨਾਨੀ ਆ ਤੂੰ, ਹੈਂ? ਉਹ ਚੱਪਾ ਚੱਪਾ ਜਿਹਨੇ ਨਿਆਣੇ ਆ ਜਿਨ੍ਹਾਂ ਦੇ ਹੱਥ ਧੋ ਕੇ ਮਗਰ ਪਈ ਆ, ਕਿਤੇ ਉਹਨਾਂ ਕਿਸੇ ਚੀਜ਼ ਨੂੰ ਹੱਥ ਲਾ ਲਿਆ ਵਾ ਤਾਂ ਆ ਕੇ ਮੇਰੇ ਗਲ ਪੈ ਗਈ ਆ। ਪਹਿਲਾਂ ਤੇ ਮੇਰੇ ਨਿਆਣਿਆਂ ਦੇ ਦੁਆਲੇ ਹੋਈ ਹੁੰਨੀ ਆ, ਪੁੱਛ ਨੀ ਜਾ ਕੇ, ਜੇ ਮੇਰੇ ਨਿਆਣਿਆਂ ਨੂੰ ਉੱਚੀ ਆਵਾਜ਼ 'ਚ ਗੱਲ ਕੀਤੀ ਹੋਈ ਤੇ ਵੇਖੀ ਸੀ ਤਰ੍ਹਾਂ ਹਾਲ ਕੀ ਕਰਦੀ ਆ ਮੈਂ। ਮੈਂ ਤਾਂ ਅਜੇ ਤੱਕ ਆਪਣੇ ਬੱਚਿਆਂ ਨੂੰ ਕਿਤੇ ਉੱਚੀ ਨੀ ਬੋਲੀ, ਤੇ ਜਿੱਦਣ ਦੇ ਇੱਥੇ ਆਈ ਤੂੰ ਉਹਦੇ ਪੇਸ਼ ਹੀ ਪਈ ਆ।
ਮੇਰਾ ਦਿਮਾਗ ਨਹੀਂ ਖਰਾਬ, ਪੇਸ਼ ਪਈ ਉਹਨਾਂ ਦੇ, ਮੈਂ ਕੀ ਲੈਣਾ ਉਹਨਾਂ ਕੋ? ਸਾਂਭ ਕੇ ਰੱਖ ਆਪਣੇ ਨਿਆਣੇ, ਗੱਲਾਂ ਕਰਨ ਦੀ ਬਹੁਤੀ ਲੋੜ ਨੀ ਗੀ। ਇੱਕ ਤਾਂ ਡੇਰਾ ਲਾ ਕੇ ਇੱਥੇ ਬੈਠੇ ਜੇ ਤੁਸੀਂ, ਜਾਣ ਦਾ ਨਾਂ ਨੀ ਲੈਣ ਡਏ, ਸ਼ੌਰਾ ਪਾਇਆ ਵਾ ਸਾਡੇ ਘਰ ਤੇ ਆਣ ਕੇ। ਜਾਓ ਆਪਣੇ ਘਰ ਜਾ ਕੇ ਵੇਖੋ, ਆਪਣਾ ਦਾਲ ਪਾਣੀ ਬਣਾਓ ਜਾ ਕੇ ਉੱਥੇ ਤੇ ਖਾਓ ਪੀਓ।
ਹਾਂ ਜਿੱਦਣ ਦੇ ਆਏ ਨਹੀਂ ਤੇ ਛੱਤੀ ਵਾਰੀ ਹਾਂ ਗੱਲ ਕਰਤੀ ਆ, ਅਸੀਂ ਘਰੋਂ ਨੀ ਕੱਢੇ, ਘਰ ਬਾਰ ਵਾਲੇ ਆ, ਸਭ ਕਾਹੇ ਵਾਲੇ ਆ, ਠੀਕ ਆ? ਜੇ ਇੱਥੇ ਰਹਿਣ ਡਈ ਆ ਨਾ ਤੇ ਪੂਰੇ ਹੱਕ ਨਾਲ ਰਹਿਣ ਡਈ ਆ, ਪੂਰਾ ਹਿੱਸਾ ਵਾ ਮੇਰਾ ਇੱਥੇ। ਦੂਜੀ ਗੱਲ ਸੁਣ ਮੇਰੀ ਤੂੰ ਕੰਨ ਖੋਲ ਕੇ, ਤੇਰੇ ਕਰਕੇ ਨੀ ਰਹਿਣ ਡਈ, ਉਹ ਮੈਂ ਆਪਣੇ ਨਿੱਕੇ ਵੀਰ ਕਰਕੇ ਰਹਿਣ ਡਈ ਆ, ਲੱਗੀ ਸਮਝ? ਉਹਦਾ ਕੱਲ ਵਿਆਹ ਹੋਇਆ ਵਾ ਤੇ ਅੱਜ ਮੈਂ ਚੱਲ ਜਾ ਤੇ ਤੂੰ ਉਹਨੂੰ ਅਗਲੇ ਦਿਨ ਹੀ ਕੱਢ ਕੇ ਗੁੱਤੋਂ ਘਰੋਂ ਬਾਹਰ ਕੱਢ ਦੇ, ਮੈਂ ਤੈਨੂੰ ਸਭ ਜਾਣਨੀ ਆ।
ਹਾਂ ਹਾਂ, ਮੈਂ ਤਾਂ ਡੈਣ ਵਾ ਨਾ, ਉਹਨੂੰ ਘਰੋਂ ਬਾਹਰ ਕੱਢ ਦੇਣਾ ਵਾ।
ਹਾਂ ਡੈਣਾ ਤੋਂ ਘੱਟ ਵਾਂ ਕਰਨ ਡਈ ਹੈ, ਡੈਣਾ ਤੋਂ ਸੌ ਰਤੀਆਂ ਤਾਂ ਵਾ, ਡੈਣ ਤੇ ਸੱਤ ਘਰ ਛੱਡ ਦਿੰਦੀ ਉਹ ਵੀ ਤੂੰ ਤੋਂ ਵੀ ਨੀ ਛੱਡਦੀ, ਆਪਣਾ ਨੀ ਛੱਡਣ ਡਈ।
ਵੇਖ ਲਾ, ਵੇਖੀ ਵੇਖੀ ਜ਼ੁਬਾਨ, ਮੁੜ ਕੇ ਕਹਿਣਾ ਭਰਜਾਈ ਨੀ ਚੰਗੀ, ਤੇ ਭਰਜਾਈ ਹੁਣ ਤੁਹਾਡੇ ਸਿਰ 'ਚ ਹੋਰ ਸਵਾਹ ਹੀ ਪਾਉਣੀ, ਹੋਰ ਕੀ ਪਾਉਣਾ ਵਾ?
ਹਾਂ ਨੀ ਚੰਗੀ ਕਿੱਥੋਂ ਆ ਦੱਸ ਤੇ ਸਹੀ, ਕਿਤੇ ਇੱਕ ਕਰਤੂਤ ਵੀ ਚੰਗੀ ਕੀਤੀ ਹੈ ਜਿੱਦਣ ਦੇ ਆਏ ਆ, ਤੇ ਇੱਕ ਕੰਮ ਹੀ ਦੱਸ ਦੇ ਵੀ ਆਹ ਚੰਗਾ ਕੀਤਾ ਵਾ, ਤੇ ਮੈਂ ਤੈਨੂੰ ਕਹਾਂ ਵੀ ਤੂੰ ਚੰਗੀ ਆ, ਕੀ ਕੀਤਾ ਈ ਚੰਗਾ ਦੱਸ?
ਨਹੀਂ, ਮੈਂ ਨੀ ਚੰਗੀ ਹੋ ਸਕਦੀ। ਆਹ ਜੋੜੇ ਤੁਹਾਡੇ ਗੜੀ ਹੱਥ। ਤੇ ਹੁਣ ਆ ਜਿਹੜੇ ਗੱਲਾਂ ਹੋਈਆਂ ਨਾ, ਇਹ ਭੂਆ ਦੇ ਕੰਨ 'ਚ ਜਾ ਕੇ ਫੁਸਰ ਫੁਸਰ ਕਰਦੇ ਚੰਗਾ, ਤੇਰੇ ਭੂਆ ਭਤੀ ਆ ਜਾਓ ਲੜਨ ਮੇਰੇ ਨਾਲ, ਲੜਾਂਗੇ।
ਜਾ ਤੁਰੀ ਚੱਲ। ਹਾਂ ਉਹ ਤੇ ਪਾਉਣੇ ਲੜਾਂਗੇ, ਦੱਸੂਗੀ ਜਾ ਕੇ ਭੂਆ ਨੂੰ, ਦੱਸਣਾ ਨੀ ਮੈਂ ਤੇਰੇ ਕਰਤੂਤਾਂ ਦਾ ਚੰਗੀਆਂ ਜਗਜਾਰ ਕਰਨੀਆਂ ਵਾ, ਜਿਹੜੇ ਤੂੰ ਚੰਗੀ ਬਣੇ ਮਖੌਟਾ ਪਾ ਕੇ ਰੱਖਿਆ ਵਾ, ਐ ਮੂੰਹ ਬਣਾ ਬਣਾ ਲੋਕਾਂ ਨਾਲ ਗੱਲਾਂ ਕਰਦੀ, ਬੜੇ ਦੰਦ ਕੱਢ ਕੱਢ ਕੇ, ਸਾਰਿਆਂ ਨੂੰ ਪਤਾ ਤਾਂ ਲੱਗੇ ਕਿ ਘਰ ਦੀਆਂ ਨੇ ਧੀਆਂ ਨੂੰ ਕਿੱਦਾਂ ਬੋਲਦੀ ਐ, ਕੀ ਕੁਛ ਕਰਦੀ ਐ, ਕਿਤੇ ਨਾ ਸ਼ਰਮ ਨਾ ਹਜਾ ਕਿਤੇ ਮਾਸਾ।
ਹਾਂ, ਧੀਆਂ ਤੇ ਬਹੁਤ ਚੰਗੀਆਂ ਵਾ ਹਨਾ,
ਨਹੀਂ ਹੋਰ ਚੰਗਾ ਤੇਰਾ ਕੀ ਕਰਨ, ਕਿਹੜਾ ਕੇਸਰ ਰਹਿ ਗਿਆ ਤੇਰੇ ਚ ਪਾਉਣ ਲਾ।
ਆਹ ਵੇਖੋ, ਆਹ ਵੇਖੋ, ਬੈਠੀਆਂ ਰਹੋ, ਬੈਠੀਆਂ ਰਹੋ ਆਰਾਮ ਨਾਲ, ਬੈਠੀਆਂ ਰਹੋ।
ਨਹੀਂ ਜਾ ਜਾ ਜਾ, ਸਿਰ ਖਾਣ ਆਈ ਨੀ ਪੰਜਾਂ ਮਿੰਟਾਂ ਬਾਅਦ। ਤੈਨੂੰ ਦੱਸ ਵੀ ਹੋਰ ਕੋਈ ਕੰਮ ਨਹੀਂ ਆ। ਮੈਂ ਸੋਚਣ ਡਈ ਵੀ ਤੋਰੀਆਂ ਕੱਟ ਕੇ ਦਊਂਗੀ ਇਹਨੂੰ ਮੈਂ, ਵੀ ਫੜ ਬਣਾ। ਆਂਦੀ ਆ ਵੀ ਨਾ, ਉਹ ਤਾਂ ਪਹਿਲਾਂ ਹੀ ਆ ਗਈ ਕੋਈ ਨਾ ਕੋਈ ਬਹਾਨਾ ਲੈ ਕੇ, ਹੋਰ ਨੀ ਕੁਛ ਤੇ ਮੇਰੇ ਨਿਆਣੇ ਦੇ ਪਿੱਛੇ ਪਈ ਰਹਿੰਦੀ ਆ। ਅਸੀਂ ਭੂਆ ਨੂੰ ਦੱਸ ਦੇਣਾ, ਤੇ ਦੱਸਣਾ ਨੀ ਭੂਆ ਨੂੰ ਮੈਂ, ਤੇਰੇ ਸਿਰ 'ਚ ਸਵਾਹ ਕਿੱਦਾਂ ਪੈਣੀ ਆ। ਕਿੱਡੀ ਭੂਏ ਚੜੀ ਐ ਸਗੋਂ, ਤੇਰੇ ਕਮਰੇ 'ਚ ਨਾ ਵੜਨ, ਤੂੰ ਕਮਰਾ ਪਿੱਛੋਂ ਲੈ ਕੇ ਆਈ ਆ। ਸਗਾਤ ਹੱਦ ਹੀ ਹੋਈ ਆ। ਆਹੇ ਗੁਰਜਿੰਦਰ ਕਿੱਥੇ ਆ, ਦਿਖਣ ਨੀ ਡਏ ਮੈਨੂੰ। ਏਦਾਂ ਕਰਦੀ ਆ, ਪਹਿਲਾਂ ਇਹਨਾਂ ਨੂੰ ਤੋਰ ਦਿੰਨੀ ਆ। ਮੈਂ ਤੇ ਸੋਚਿਆ ਸੀ ਵੀ ਤੋਰੀਆਂ ਤੇ ਕੋ ਬਣਵਾਉਂਗੀ, ਪਰ ਇਹ ਤਾਂ ਸਗਾਤ ਹੋਰ ਪਵਾੜਾ ਪਾ ਕੇ ਆ ਗਈ। ਏਦਾਂ ਕਰਦੀ ਆ, ਮੈਂ ਕਿੱਥੇ ਕੱਟ ਕੇ ਬਣਾਉਂਦੀ ਰਹੂੰਗੀ ਤੇ ਨਾਲੇ ਇਹਨਾਂ ਦੇ ਬੂਥਿਆਂ 'ਚ ਪਾਉਂਦੀ ਰਹੂੰਗੀ। ਇਹ ਨਾ ਝੋਲੇ 'ਚ ਪਾ ਕੇ ਤੇ ਗੁਰਜਿੰਦਰ ਨੂੰ ਤੋਰ ਦਿੰਨੀ ਆ, ਉੱਥੇ ਮੇਰੇ ਤੋਰੀਆਂ ਦੀ ਸਬਜ਼ੀ ਹੈ ਨਹੀਂ ਆ। ਨਾਲੇ ਮੰਮੀ ਹੁਣੀ ਖੁਸ਼ ਹੋ ਜਾਣਗੇ ਵੇਖ ਕੇ ਕਿ ਤਾਜ਼ੀ ਸਬਜ਼ੀ ਆਈ ਆ। ਨਾਲੇ ਹੁਣ ਗੁਰਜਿੰਦਰ ਨੇ ਤਿੰਨ ਚਾਰ ਦਿਨ ਲਾ ਕੇ ਆਉਣਾ ਵਾ, ਚੱਲ ਜਦੋਂ ਨੂੰ ਆਉਣਗੇ ਨਾ ਫਿਰ ਵੇਖੀ ਜਾਊਗੀ। ਨਾਲੇ ਫਿਰ ਉਦੋਂ ਤੇ ਮੈਂ ਵੀ ਚੱਲ ਜਾਣਾ ਨਾਲ, ਨਾਲੇ ਨਾ ਇਹਦੇ ਸਿਰ ਤੇ ਸਵਾਹ ਪਊ ਚੰਗੀ ਤਰ੍ਹਾਂ। ਲੱਭੇ ਤੋਰੀਆਂ, ਨਾਲੇ ਕੱਦੂ, ਕੱਦੂ ਵੇਨੀ ਇੱਕ ਅੱਧਾ ਹੋਇਆ ਕੋਈ ਤੇ ਵੀ ਮੈਂ ਪਾ ਕੇ ਝੋਲੇ ਤੋਰ ਦੇਣਾ ਵਾ। ਗੁਰਜਿੰਦਰ ਲੱਭਣੇ ਨਹੀਂ ਡਏ, ਮੈਂ ਤੇ ਕਿੰਨੀਆਂ ਆਵਾਜ਼ਾਂ ਮਾਰੀਆਂ, ਪਤਾ ਨਹੀਂ ਕਿੱਥੇ ਚਲ ਗਏ ਆ। ਕਿਤੇ ਬਲਾ ਦੀਆਂ ਗੱਲਾਂ ਦਾ ਗੁੱਸਾ ਤਾਂ ਨਹੀਂ ਕਰ ਲਿਆ। ਸੁਭਾਅ ਵੀ ਉਹੋ ਜਿਹਾ ਵਾ ਗੁਰਜਿੰਦਰ ਦਾ, ਨਾਲੇ ਉਹਨਾਂ ਨੂੰ ਜਿਹੜਾ ਬੰਦਾ ਜ਼ਿਆਦਾ ਬੋਲਦਾ ਉਹ ਨਹੀਂ ਚੰਗਾ ਲੱਗਦਾ। ਹੁਣ ਮੈਂ ਕੀ ਕਰਾਂ, ਕਿੱਥੋਂ ਲੱਭਾਂ ਇਹਨਾਂ ਨੂੰ ਮੈਂ? ਨਾ ਕਿਤੇ ਫੋਨ, ਹੁਣ ਫੋਨ ਕਰਕੇ ਵੇਖਾਂ ਕੀ ਕਰਾਂ। ਅੰਦਰ ਵੀ ਵੇਖ ਆਈ ਆ ਸਾਰੇ, ਬਾਹਰ ਵੀ ਵੇਖ ਆਈ ਆ, ਸਮਝ ਨਹੀਂ ਆਉਣ ਡਈ। ਦੱਸੇ ਬਿਨਾਂ ਹੀ ਚਲ ਗਏ ਮੈਨੂੰ, ਕਮ ਸੇ ਕਮ ਦੱਸ ਕੇ ਤੇ ਜਾਣਾ ਸੀ ਨਾ, ਏਦਾਂ ਤਾਂ ਨਹੀਂ ਜਾ ਸਕਦੇ।
ਇੱਕ ਗੱਲ ਹੈਗੀ ਸੀ, ਡਾਕਟਰ ਸਿਆਣਾ ਸੀ, ਵੇਲਾ ਮਿੰਟੋ ਮਿੰਟੀ ਪ- ਪੱਟੀ ਕਰਤੀ ਨੀ ਤੇਰੇ।
ਹਾਂਜੀ। ਆਹੋ ਨਹੀਂ ਯਾਰ, ਉਹਨਾਂ ਡੂੰਘ ਪੈ ਗਿਆ ਸੀ, ਟੰਕੇ ਲਾਤੇ, ਨਹੀਂ ਤੇ ਸ਼ਹਿਰ ਜਾਣਾ ਪੈਣਾ ਸੀ।
ਆਹੋ, ਉਹ ਦੱਸਾਂ ਕੀ ਗੱਲ ਵਾ, ਹੁਣ ਜਨਾਨੀਆਂ ਪੁੱਛਣਾ ਤੇ ਬਹੁਤੀ ਗੱਲ ਨਾ ਕਰਿਓ ਹੈਂ। ਉਹ ਆਖੇ ਕੋਈ ਨੀ ਮਾੜੀ ਜਿਹੀ ਸੱਟ ਲੱਗੀ ਆ, ਟਾਂਕਿਆਂ ਟੂੰਕਿਆਂ ਦਾ ਨਾਂ ਨਾ ਲਿਓ ਵੀ ਟਾਂਕੇ ਲੱਗੇ ਆ।
ਚੱਲ ਨਹੀਂ ਦਾ
ਓਏ ਆਹੋ, ਇਹਨਾਂ ਫੇਰ ਕਹਿਣਾ ਲੈ ਉਹ ਜੇ ਆ। ਇਹ ਚੱਲ ਭਈਆ,
ਲੱਭੀ ਜਾਂਦੀ ਆ ਤੇ ਆਹ ਤੁਰੇ ਆਉਂਦੇ। ਹਾਏ ਹਾਏ, ਆਹ ਹੱਥ ਤੇ ਪੱਟੀ ਕਿੱਥੋਂ ਬਣਾ ਲਈ ਆ? ਆਹ ਕੀ
ਉਹ ਕੋਹ ਉਹ
ਉਹ ਕੁਛ ਨਹੀਂ
ਹੋ ਗਿਆ ਵਾ? ਹਾਏ
ਕੋਹ ਨਿਗਾ ਹੋ ਗਿਆ।
ਆਇਆ,
ਹਾਏ, ਕਿਉਂ ਨੀ ਕੱਖ ਹੋ ਗਿਆ ਦੱਸ? ਆ ਕਿੱਡੀ ਹਰੀ ਪੱਟੀ ਕੀਤੀ ਆ, ਨਾ ਹੋਇਆ ਕੀ ਆ?
ਉਹ ਕੁਛ ਨਹੀਂ,
ਓਏ ਉਹ ਨਾ ਹੱਲਾ ਪਾਉਣ ਲੱਗੇ ਸੀ ਬਾਹਰ, ਤੇ ਉਹ ਮੈਂ ਭਾਈ ਨੂੰ ਕਿਹਾ ਮਾੜਾ ਜਿਹਾ, ਮੈਂ ਕਿਹਾ ਹੱਥ ਪਵਾ ਦੇ, ਤੇ ਨਾ ਉਹ ਲਿੰਕ ਦੇ ਵਿੱਚ ਆ ਗਿਆ ਹੱਥ ਮਾੜਾ ਜਿਹਾ, ਥੋੜਾ ਚੁੰਡੀ ਜਿਹੀ
ਹਾਂ, ਹਾਏ ਹਾਏ,
ਉਹ
ਵੱਢੀ ਗਈ ਆ।
ਜ਼ਿਆਦਾ ਸੱਟ ਲੱਗੀ?
ਕੁਛ ਨਹੀਂ ਆਇਆ।
ਉਹ ਨਹੀਂ ਨਹੀਂ ਜ਼ਿਆਦੀ ਨਹੀਂ ਗੀ ਲੱਗੀ।
ਐਵੇਂ ਹਾਏ ਹਾਏ ਕਰੀ ਜਾਣ ਡੀਆਂ ਜਿੱਦਾਂ ਹੱਡ ਤੇਰੇ ਲੱਗੀ ਹੁੰਦੀ ਆ।
ਦੱਸ, ਇੰਨੀ ਪੱਟੀ ਕਾਤੋਂ?
ਓਏ ਉਹ ਕੋਈ ਗੱਲ ਨੀ ਗੀ,
ਨਾ ਐਡੀ ਹਰੀ ਪੱਟੀ ਕਾਤੋਂ ਕੀਤੀ ਜੇ ਫਿਰ ਕੋਈ ਗੱਲ ਨਹੀਂ ਆ ਤੇ ਕੁਛ ਨਾ ਕੁਛ ਤੇ ਹੈ ਹੀ ਆ। ਆ ਦੱਸ ਦੋ ਹੁਣ ਹੋਇਆ ਕੀ ਆ?
ਪੱਟੀ ਤੇ ਤਾਂ ਹੀ ਖਲੋਣੀ ਸੀ ਵੀ ਇੱਥੇ ਹੁਣ ਪੱਟੀ ਖਲੋਂਦੀ ਨਹੀਂ ਸੀ, ਤੇ ਉਹਨੇ ਫਿਰ ਲਵੇੜ ਲਵੂੜ ਕੇ ਤੇ ਤਾਂ ਹੀ ਆ ਕੀ ਕੀਤਾ ਇੱਧਰ ਨੂੰ ਸੈੱਟ ਕੰਮ।
ਤੇ ਜ਼ਿਆਦਾ ਜ਼ਖਮ?
ਉਹ ਨਹੀਂ ਨਹੀਂ, ਉਹ ਮਾੜੀ ਜਿਹੀ ਚੁੰਡੀ ਜਿਹੀ ਵੱਢੀ ਗਈ, ਲਹੂ ਜਿਹਾ ਵਗਿਆ ਮਸਾ ਕੁ, ਹੋਰ ਉੱਥੇ ਕੀ ਹੋਣਾ ਵਾ।
ਉਹ ਨਹੀਂ ਜ਼ਖਮ ਕਿੱਥੇ ਆ? ਆਹੋ ਠੀਕ ਆ ਠੀਕ ਆ।
ਹਾਏ ਹਾਏ, ਹੁਣ ਤੁਸੀਂ ਪਿੰਡ ਦੀਆਂ ਤਿਆਰੀਆਂ ਕਰਨ ਡਏ ਸੀਗੇ ਤੇ ਮੈਂ
ਆਹ
ਆ
ਪਿੰਡ ਜਾਣਾ ਵਾ।
ਮੇਰੀ ਗੱਲ ਸੁਣ ਲਾ, ਤੁਸੀਂ ਸਾਰਾ ਟੱਬਰ ਹੁਣ ਨਾ ਕਿਤੇ ਨੀ ਗਾ ਜਾਣਾ ਜਿੰਨੇ ਦਿਨ ਰਮਾਨ ਨੀ ਗਾ ਆਉਂਦਾ।
ਉਹ ਭਾਜੀ ਕੋਈ ਇੰਨੀ ਵੱਡੀ ਗੱਲ ਨਹੀਂ ਹੋਈ, ਉਹ ਠੀਕ ਵਾਂ ਮੈਂ, ਮੈਨੂੰ ਜਾਣਦਾ ਤੁਸੀਂ।
ਇਹ ਵੱਡੀ ਗੱਲ ਕਿਉਂ ਨਹੀਂ ਆ? ਦੱਸ, ਆ ਕੋਈ ਚੀਜ਼ ਚੱਲਣੀ ਤੁਹਾਡੇ ਹੱਥ ਨਾਲ, ਨਾ ਕੋਈ ਕੰਮ ਹੋਣਾ।
ਮੇਰੀ ਗੱਲ ਸੁਣ ਲਾ ਪ੍ਰਾਹੁਣਿਆ, ਤੂੰ ਜਿੱਦ ਨਾ ਕਰ ਤੇ ਨਾ ਜਾ, ਤੇ ਚੰਗਾ ਰਹਿ ਜਾਏਗਾ, ਕੀ ਕਰੇਗਾ ਹੈਂ?
ਕੋਈ ਨਹੀਂ ਆ, ਫੋਨ ਕਰ ਦਿੰਨੇ ਆ, ਪਿੱਛੇ ਦੱਸ ਦਿੰਨੇ ਆ ਵੀ ਆਹ ਕੰਮ ਹੋ ਗਿਆ ਵਾ। ਉੱਥੇ ਜਾ ਕੇ ਤੁਸੀਂ ਕੀ ਕਰਨਾ, ਲੰਮੇ ਪੈਣਾ ਵਾ।
ਉਹ ਮੰਮੀ ਨੇ ਅੱਗੇ ਫਿਰ ਕਰਨਾ ਵਾ, ਉਹਨੇ ਖਾਣਾ ਪਤਾ ਨਹੀਂ ਕੀ ਕਰਾ ਲਿਆ ਵਾ।
ਉਹ ਯਾਰ ਕਰਾ ਕਰਾਉਣ ਦੀ ਕੋਈ ਗੱਲ ਨੀ ਗੀ, ਤੂੰ ਸੱਟ ਦਾ ਨਾਂ ਨਹੀਂ, ਤੂੰ ਉਤਰਾ ਹੀ ਕਹਿ ਦੇ ਵੀ ਸਾਡੇ ਤੇ ਦਿਨ ਦਸ ਲੱਗ ਜਾਣੇ ਆ।
ਹਾਏ ਹਾਏ,
ਤੇਰੇ ਫੇਰਾ ਪੂਰਾ ਪਾਉਣ ਜਾਣਾ ਪ੍ਰਭ ਵੀਹ ਪੱਜ ਵਾ ਤੁਹਾਡੇ ਕੋਲ।
ਉਹ ਨਹੀਂ ਵੀਰ, ਦੱਸਣਾ ਪੈਣਾ ਵਾ। ਅਗਲਿਆਂ ਨੂੰ ਮੈਂ ਕਿਹਾ ਸੀ ਕੱਲ ਵੀ ਆ ਜਾਣਗੇ ਗੁਰਜਿੰਦਰ, ਤੇ ਮੈਂ ਤਾਂ ਜੇ ਰਹੂੰਗੀ ਚਾਰ ਦਿਨ, ਤਾਂ ਹੁਣ ਵਿੱਚ ਨਵੀਂ ਮੁਸੀਬਤ ਪੈ ਜਾਣੀ, ਇਹ ਥੋੜਾ ਪਤਾ ਸੀਗਾ। ਆਹ ਨਾਲੇ ਨਾ ਵੀਰ ਜੀ, ਇਹ ਕਾਲਾ ਕਾਲਾ ਜਿਹੜੀ ਹੁੰਦੀ ਚੰਗੀ ਨੀ ਹੁੰਦੀ ਘਰ ਦੇ ਵਿੱਚ। ਜਿੱਦਣ ਦੇ ਆਏ ਆ ਨਾ, ਉਹ ਉਦਣ ਦੇ ਹੱਥ ਧੋ ਕੇ ਪਿੱਛੇ ਪਈ ਆ, ਕਦੀ ਮੇਰੇ ਨਿਆਣਿਆਂ ਦੇ ਤੇ ਕਦੀ ਮੇਰੇ, ਤਾਂ ਤੇ ਕੁਛ ਹੋਣਾ ਸੀਗਾ।
ਉਹ ਮੇਰੀ ਗੱਲ ਸੁਣ, ਤੁਸੀਂ ਉਹਦੀ ਗੱਲ ਨਾ ਵੇਖਿਆ, ਤੁਸੀਂ ਮੈਂ ਤੇਰਾ ਭਰਾ ਵਾਂ, ਤੂੰ ਮੇਰੇ ਵੱਲ ਵੇਖਿਆ ਕਰਨਾ, ਉਹਦੇ ਭਰਜਾਈ ਆ ਤੇਰੀ, ਉਹਨੇ ਤੇ ਗੱਲ ਕਰਨੀ ਕਰਨੀ ਆ।
ਉਹ ਚੱਲ ਐਵੇਂ ਬਹੁਤ ਬਹੁਤੀਆਂ ਗੱਲਾਂ ਨਾ ਕਰ, ਪਾਣੀ ਲਿਆ, ਮੈਂ ਦਵਾਈ ਖਾ ਲਾਂ।
ਚੱਲ ਲਿਆਉਣੀ ਆ, ਬਹਿ ਜਾਓ। ਟੀਕਾ ਲਵਾ ਲਿਆ ਸੀਗਾ?
ਭਾਜੀ ਇੰਜ ਕਰੋ, ਉਹ ਦਵਾਈ ਕੱਢ ਦਿਓ ਸਕੂਟਰੀ ਚੋਂ ਤੇ ਖਾ ਲਈਏ ਹੈਂ।
ਲਵਾਤਾ ਲਵਾਤਾ ਵਾ, ਕੋਈ ਗੱਲ ਨੀ ਗੀ। ਹਾਂ ਹੈਂ ਚੱਲ ਮੈਂ ਲਿਆਉਣਾ ਹੈਂ।
ਮੈਂ ਫਿਰ ਅੰਦਰ ਜਾ ਕੇ ਲੰਮਾ ਪੈ ਜਾਣਾ, ਅੰਦਰ ਜਾ ਕੇ ਮੈਂ ਲੰਮਾ ਪੈ ਜਾਣਾ ਦਸ ਮਿੰਟ।
ਮੇਰੀ ਗੱਲ ਸੁਣ, ਹੁਣ ਨਾ ਜਾਣ ਦਾ ਨਾਂ ਨਾ ਲਈ,
ਚਲੋ ਵੇਖ ਲੈਣਾ, ਮੈਂ ਫੋਨ ਕਰਕੇ ਪੁੱਛ ਲੈਣਾ ਵਾ।
ਉੱਥੇ ਜਾ ਕੇ ਫੇਰ ਕੰਮ ਧੰਦਾ ਕਰਕੇ ਜ਼ਖਮ ਹਿੱਲ ਗਿਆ ਨਾ, ਟਾਂਗੇ ਟੂੰਗੇ ਲੱਗੇ, ਤੇ ਇਹਨਾਂ ਨੂੰ ਭੈਣ ਨੂੰ ਦੱਸੀ।
ਚੱਲ ਆ ਟੰਕਾ ਦਾ ਨਾ ਕੋਈ ਨਾ ਲਿਆ।
ਮੈਂ ਤਾਂ ਕਿਹਾ, ਮੈਂ ਕਿਹਾ ਮਾੜੀ ਚੁੰਡੀ ਵੱਢੀ ਗਈ ਹੈ ਤੇ ਤੇ ਹੁਣੇ ਰੌਲਾ ਫੇਰ ਪੈ ਜਾਣਾ। ਮੈਂ ਤੇ ਲੜਾਈ ਮਿਟਾਉਂਦਾ ਰਹਿਣਾ ਵਾ।
ਚੱਲ ਮੈਂ ਨਾ ਪਿੱਛੇ ਫੋਨ ਕਰਕੇ ਦੱਸਦਾ ਭਲਾ ਕੀ ਕਹਿੰਦੇ ਆ।
ਆਹ ਚੱਲ ਪੁੱਛ ਲਾ, ਤੇ ਮੰਮੀ ਨੂੰ ਕਹਿ ਦੇ, ਕਹਿੰਦੇ ਕੋਈ ਗੱਲ ਨੀ ਗੀ, ਦਿਨ ਦੋ ਚਾਰ ਦਿਨ ਲੱਗ ਜਾਣੇ ਆ।
ਆਹ ਚਲੋ ਠੀਕ।
ਆਹੋ ਚੱਲ ਪਿਆ, ਮਤਲਬ ਤੇਰੀ ਦੋ ਲਿਆਵਾਂ ਦਵਾਈ ਸਕੂਟਰੀ ਚੋਂ ਕੱਢ ਕੇ।
ਪਤਾ ਨਹੀਂ ਕਿੱਥੇ ਆ ਮਨਜਿੰਦਰ। ਮਨਜਿੰਦਰ ਨਾਲ ਸਲਾਹ ਕਰਦੀ ਆ, ਉਹਨੂੰ ਪੁੱਛਦੀ ਕਿੱਦਾਂ ਹੋਣੀ ਚਾਹੀਦੀ ਆ। ਮਾਰਾਂ ਆਵਾਜ਼ ਭਲਾ, ਵੇਖਾਂ ਕਿੱਥੇ ਆ। ਲੈ ਉਹ ਤੁਰਿਆ ਆਉਂਦਾ ਈ ਓ। ਗੱਲ ਸੁਣ ਮਨਜਿੰਦਰ, ਆਈ ਇੱਕ ਮਿੰਟ ਜਰਾ, ਤੇਰੇ ਨਾਲ ਸਲਾਹ ਕਰਨੀ ਆ ਬਾਊ, ਇੱਕ ਮਿੰਟ ਆ।
ਹਾਂਜੀ, ਆਵਾਜ਼ ਮਾਰਦੇ, ਆ ਜਾਓ ਆ ਜਾਓ। ਕੀ ਗੱਲ ਹੋ ਗਈ, ਫੇਰ ਤੇ ਲੜ ਪਈ ਕਿਤੇ ਤੁਹਾਡੇ ਨਾਲ?
ਨਹੀਂ, ਲੜਨਾ ਲੁੜਨਾ ਉਹਨੇ ਕੀ ਆ, ਹੁਣ ਤੇ ਕੰਨ ਕੰਨ ਚ ਪਈ ਨਹੀਂ ਦੁਖਦੀ, ਚੁੱਪ ਕੀਤੀ ਆ ਹੁਣ ਤੇ ਵੀ ਇਹ ਕੀ ਬਣ ਗਿਆ, ਮੈਂ ਕੀ ਸੋਚਦੀ ਤੇ ਇਹ ਕੀ ਹੋ ਗਿਆ।
ਹੈਂ ਹੈਂ ਚੱਲ ਠੀਕ ਆ। ਮੈਂ ਤੇ ਆਖਿਆ ਉਹ ਚੱਲ ਕੋਈ ਗੱਲ ਨੀ ਭੂਆ, ਮੈਂ ਨਾ ਵੀ ਚਲੋ ਟਾਈਮ ਲੰਘਣਾ ਚਾਹੀਦਾ ਵਾ।
ਹਾਂ ਤੇ ਮੈਂ ਨਾ ਹੁਣ ਤੇਰੇ ਨਾਲ ਇਹ ਸਲਾਹ ਆਈ ਆ ਕਰਨ ਵੀ ਏਦਾਂ ਕਰੀਏ ਵੀ ਉਹਦੀ ਮੰਮੀ ਦਾ ਫੋਨ ਆਉਣ ਡਿਆ ਵੀ ਫੇਰਾ ਪਾ ਜਾਓ, ਫੇਰਾ ਪਾ ਜਾਓ, ਤੇ ਮੈਂ ਸੋਚਣ ਡਈ ਆ ਵੀ ਸਾਰੇ ਨਾ ਜਾਈਏ, ਇਹਨਾਂ ਦੋਵਾਂ ਜੀਆਂ ਨੂੰ ਘੱਲ ਦਈਏ।
ਦੱਸੋ। ਅੱਛਾ ਹਾਂ, ਗੱਲ ਤੁਹਾਡੀ ਸਿਆਣੀ ਆ, ਤੇ ਮੈਂ ਕਹਿੰਦਾ ਫਿਰ ਪ੍ਰਾਹੁਣਾ ਨਾ ਨਾਰਾਜ਼ ਹੋ ਜੇ।
ਹਾਂ, ਨਹੀਂ ਨਹੀਂ, ਪ੍ਰਾਹੁਣੇ ਨੂੰ ਕੋਈ ਨਹੀਂ, ਮੈਂ ਕਹਿ ਲੂੰਗੀ, ਸਮਝਾ ਲੂੰਗੀ।
ਹੈਂ
ਦੂਜੀ ਗੱਲ ਇਹ ਵਾ ਨਾ, ਆਪਾਂ ਜੇ ਗਏ ਤੇ ਮੁੜ ਕੇ ਤੇਰੇ ਨਾਲ ਦੀ ਨੇ ਤਿਆਰ ਹੋ ਜਾਣਾ, ਇਹ ਵੀ ਤੇ ਪੰਗਾ ਨਾ।
ਹੈਂ ਚੱਲ ਇਹ ਵੀ ਫੇਰਾ ਮਾਰੂ ਮਾੜਾ ਮੋਟਾ।
ਨਹੀਂ ਨਹੀਂ, ਤੈਨੂੰ ਇਹਦੇ ਸੁਭਾਅ ਦਾ ਪਤਾ ਨਹੀਂਗਾ,
ਹੈਂ ਗੱਲ ਤੇ ਤੇਰੀ ਭੂਆ ਠੀਕ ਵਾ, ਗੱਲ ਤੇਰੀ ਭੂਆ ਸਹੀ ਹੈ।
ਤੂੰ ਤੇ ਜਾਣਦਾ ਹੀ ਆ ਇਹਨੂੰ। ਉੱਥੇ ਲੈ ਗਏ, ਉੱਥੇ ਦੀ ਭਰਜਾਈ ਨੂੰ ਜਾਂ ਕਿਸੇ ਮਾਂ ਨੂੰ ਉਹਦੀ ਕੁਛ ਨਾ ਕੁਛ ਚੁਗਲੀਆਂ ਲਾਊਗੀ, ਜਾਂ ਕੇ ਮਾਰੂਗੀ ਚੁਗਲੀਆਂ, ਪਤਾ ਨੀ ਕੀ ਗੱਲ ਵਾ, ਏਡੀ ਛੇਤੀ ਤੁਸੀਂ ਵਿਆਹ ਕਿਉਂ ਕਰ ਲਿਆ।
ਹਾਂ ਇਹ ਗੱਲ ਹੈਗੀ ਆ ਭੂਆ ਵੀ ਇਹਨੇ ਬਹਿਣਾ ਨੀਗਾ ਜਾ ਕੇ ਉੱਥੇ।
ਹਾਂ, ਉਹਨੇ ਬਸ ਇਹ ਇਸੇ ਗੱਲ ਦਾ ਡਰ ਹੀ ਓ ਸਾਨੂੰ ਵੀ ਉੱਥੇ ਗਈ ਤੇ ਇਹਨੇ ਕੋਈ ਨਾ ਕੋਈ ਚੁਗਲੀ ਮਾਰਨੀ ਮਾਰਨੀ ਆ। ਇਹਨੇ ਕਹਿਣਾ ਵਾ ਪਤਾ ਨੀ ਕੀ ਗੱਲ ਸੀਗਾ, ਬੜੀ ਛੇਤੀ ਵਿਆਹ ਤੁਸੀਂ ਕਰ ਲਿਆ, ਚੁੰਨੀ ਚੜਾਵਾ ਹੀ ਕਰ ਲਿਆ, ਕੀ ਗੱਲ ਸੀ, ਕੋਈ ਗੱਲ ਸੀਗੀ, ਇਹ ਤੁਹਾਨੂੰ ਕੋਈ ਹੋਰ ਮੁੰਡਾ ਨਾ ਲੱਭਾ ਵਧੀਆ ਜਾਂ ਕਿੱਦਾਂ, ਤੁਹਾਨੂੰ ਇਹ ਕੀ ਚੰਗਾ ਲੱਗ ਗਿਆ। ਇਹਦੀ ਕਿਹੜੀ ਜ਼ੁਬਾਨ ਫੜਨੀ ਆ।
ਓਏ ਆਹੋ ਗੱਲ ਤੇ ਭੂਆ ਤੇਰੀ ਠੀਕ ਆ।
ਤੇ ਇਸੇ ਗੱਲ ਦਾ ਮੈਨੂੰ ਡਰ ਹੀ ਓ ਤੇ ਮੈਂ ਤਾਂ ਕਹਿਣੀ।
ਭੂਆ ਇੱਕ ਮਿੰਟ ਹੌਸਲਾ ਕਰ, ਮੈਨੂੰ ਵੇਖ ਲੈ ਤੇ ਕਿਤੇ ਬਲਾਤ ਨਹੀਂ ਵੇਖਣ ਦੀ ਕਿਤੇ।
ਜੇ ਉਹਨੇ ਸੁਣ ਲਿਆ ਨਾ ਉਹਨੇ ਤਾਂ ਹੁਣੇ ਉਹ ਡਰਨ ਦੀ ਨੀ ਗੀ ਭੂਆ ਗੱਲ, ਉਹ ਮੈਂ ਡਰਨਾ ਵੀ ਘਰ ਨਾ ਕਲੇਸ਼ ਨੀਗਾ ਚੰਗਾ ਹੁੰਦਾ।
ਵੇ ਇੰਨਾ ਵੀ ਨਾ ਡਰਿਆ ਕਰ ਤੂੰ ਉਹਦੇ ਕੋਲੋਂ। ਹਾਂ ਚਲੋ ਉਹ ਵੀ ਗੱਲ ਵੇਖਣੀ ਪੈਂਦੀ ਆ।
ਆਹੋ ਮੈਂ ਤਾਂ ਸਾਰੇ ਪਾਸੇ ਫਸੇ ਆਇਆ ਇੱਥੇ ਤੇ।
ਹਾਂ ਤੂੰ ਨਾ ਥੋੜਾ ਜਿਹਾ ਜਰਾ ਖਿੱਚ ਕੇ ਰੱਖਿਆ ਕਰ ਉਹਨੂੰ, ਜ਼ਬਾਨ ਤੇ ਬਥੇਰੀ ਆ ਉਹਦੀ, ਪਰ ਤੇਰੀ ਏਦਾਂ ਘੜੀ ਨਹੀਂ ਲੰਘਣੀ ਜਿੱਦਾਂ ਜਿੰਨਾ ਤੂੰ ਥੱਲੇ ਲੱਗਾ ਨਾ ਇਹਦੇ ਤੇ। ਤੂੰ ਥੋੜਾ ਸਿਆਣਾ ਬਣ ਤੇ ਆਪਣੀ ਥੋੜੀ ਅਕਲ ਤੋਂ ਕੰਮ ਲੈ।
ਭੂਆ ਉਹ ਤੂੰ ਗੱਲ ਛੱਡ ਤੂੰ, ਉਹ ਮੇਰੀ ਜ਼ਿੰਦਗੀ ਆ ਤੇ ਆਹ ਜਿਹੜੀ ਗੱਲ ਡੇ ਕਰਨ ਵੀ ਇਹ ਦੱਸ ਵੀ ਹੁਣ ਇਹ ਕਿਸ ਤਰ੍ਹਾਂ ਹੋਣੀ ਚਾਹੀਦੀ ਆ। ਸਾਰੇ ਗਿਆ ਤੇ ਵਾਕਿਆ ਖਲਾਸੀ ਨੀ ਗੀ ਉੱਥੇ ਤੇ ਦੋਵਾਂ ਨੂੰ ਘੁਲਾ ਦਈਏ ਫਿਰ।
ਨਹੀਂ ਦੋਵਾਂ ਨੂੰ ਘੱਲੀਏ, ਫਿਰ ਆਪਾਂ ਕਿਤੇ ਅੱਗੋਂ ਅੱਗੋਂ ਸ਼ੱਗੋਂ ਨਾ ਜਾਵਾਂਗੇ ਤੇ ਫਿਰ ਆਪਾਂ ਆਵਾਂਗੇ, ਕੋਈ ਗੱਲ ਨਹੀਂ। ਇੱਥੇ ਹੀ ਆ ਇਹ
ਇੱਕ ਗੱਲ ਤੁਹਾਨੂੰ ਮੈਂ ਹੋਰ ਦੱਸਾਂ, ਜਦੋਂ ਕਿਤੇ ਜਾਣਾ ਵਾ ਨਾ ਇੱਥੇ ਕੰਨੋਂ ਕੰਨੀ ਖਬਰ ਨਾ ਕਿ ਇਹਨੂੰ ਹੋਏ ਵੀ ਕਿੱਥੇ ਜਾਂਦੇ ਤੇ ਕਿੱਥੇ ਆਉਂਦੇ ਆ।
ਰਿਸ਼ਤੇਦਾਰ ਇੱਥੇ ਹੀ ਰਹਿਣੇ ਆ। ਹਾਂ ਇਹ ਵੀ ਗੱਲ ਤੇਰੀ ਸਹੀ ਹੈ।
ਇਹਨੇ ਅੱਗੋਂ ਪਿੱਛੋਂ ਜਾ ਕੇ ਨਾ ਇਹਨੇ ਕੋਈ ਨਾ ਕੋਈ ਤੇ ਕੰਮ ਕੱਢ ਦੇਣਾ ਜੇ ਤੇ ਖਲਾਰਾ ਫੇਰ ਪੈ ਜਾਣਾ ਜੇ।
ਹੂੰ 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 ਨਹੀਂ ਹੁਣ ਫੇਰਾ ਪਾਉਣ ਜਾਣਾ ਉਹ ਤੈਨੂੰ ਪਤਾ ਲੱਗਣਾ ਹੀ ਵੀ ਗਏ ਤਾਂ ਦੋਵੇਂ ਜੀ ਜਾਣਗੇ, ਫਿਰ ਤੈਨੂੰ ਕੋਈ ਮਤਲਬ ਨਹੀਂ ਨਾ।
ਆਪਾਂ ਇਹਨੂੰ ਫਿਰ ਨਾਲੇ ਠੰਡ ਪਈ ਰਹਿਣੀ, ਬਾਕੀ ਸਾਰੇ ਘਰੇ ਆ, ਬਾਕੀ ਸਾਰੇ ਘਰੇ ਆ।
ਹਾਂ ਵੀ ਸਾਰੇ ਤਾਂ ਘਰੇ ਹੀ ਆ।
ਇਹ ਗੱਲ ਤੇਰੀ ਸਹੀ,
ਮੇਰੀ ਇਹਨੂੰ ਚੁਗਲੀਆਂ ਦਾ ਇੱਕ ਡਰ ਰਹਿੰਦਾ, ਹੋਰੇ ਮੇਰੀਆਂ ਗੱਲਾਂ ਕਰਨ ਵੱਖਰੇ ਹੋ ਗਏ ਤੇ ਮੇਰੇ ਤੋਂ ਮੇਰੀਆਂ ਗੱਲਾਂ ਡੇ ਨੇ ਕਰਨ, ਇੱਕ ਇਹ ਇਹਨੂੰ ਬਿਮਾਰੀ ਬੜੀ ਰਹਿੰਦੀ ਹੈ।
ਉਹੀ ਗੱਲ ਵਾ। ਆ ਚੰਗਾ ਕੀਤਾ ਇਹ ਭੂਆ, ਨਹੀਂ ਤੇ ਇਹਨੇ ਨਾ ਉੱਥੇ ਇੱਕ ਦੋ ਘਰ ਨੇ ਮਿੰਟੋ ਮਿੰਟੀ ਫੇਰ ਆਉਣਾ ਸੀ।
ਆਹ ਤੇ ਹੁਣ ਏਦਾਂ ਵਾ ਮੇਰਾ ਪੁੱਤ ਗੁੱਸਾ ਵੀ ਨਾ ਕਰ ਲਿਆ ਕਰ ਆਪਣੀ ਘਰ ਦੀ ਦਾ ਵੀ ਭੂਆ ਏਦਾਂ ਕਿਉਂ ਡਈ ਆ ਕਹਿਣ।
ਉਹ ਨਹੀਂ ਭੂਆ ਗੁੱਸਾ ਕਾਹਦਾ, ਆਪਣਿਆਂ ਦਾ ਕਾਹਦਾ ਗੁੱਸਾ ਹੁੰਦਾ ਵਾ।
ਤੇ ਆ ਬਹੁ ਤੈਨੂੰ ਉਹਦੇ ਸੁਭਾਅ ਦਾ ਪਤਾ ਹੀ ਆ ਕਿੱਦਾਂ ਦੀ ਹੈਗੀ ਆ ਉਹ, ਤੇ ਤੈਨੂੰ ਕਿਹੜਾ ਖਲੋਣ ਦਿੰਦੀ ਆ, ਤੈਨੂੰ ਪਤਾ ਹੀ ਆ।
ਆਹ ਉਹ ਤੇ ਗੱਲ ਤੇਰੀ ਸਹੀ ਆ।
ਤੇ ਚਲੋ ਕੋਈ ਨੀ, ਕਹਿੰਨੇ ਸਨੀ ਨਾਲ ਫਿਰ ਦੋਵੇਂ ਜਾਓ ਤੇ ਪੁੱਤ ਫੇਰਾ ਪਾਓ। ਹੈਂ ਹਾਂ
ਗੱਲ ਤੇ ਆ ਭੂਆ ਜੀ ਤੁਹਾਡੀ ਬੜੀ ਵਧੀਆ, ਤੇ ਇੱਕ ਗੱਲ ਈ ਉਹ ਤੂੰ ਹੁਣ ਨਾ ਰੱਬ ਨੂੰ ਜਾ ਕੇ ਜ਼ਰੂਰ ਕਹਿ ਦੀ,
ਠੀਕ ਆ।
ਠੀਕ ਹੈ ਨਾ? ਉਹ ਪ੍ਰਾਹੁਣਾ ਨਾਰਾਜ਼ ਨਾਲ ਇਹ ਨਾਰਾਜ਼ ਹੋ ਗਈ, ਸਾਰਾ ਕੰਮ ਧੰਦਾ ਚੌਪਟ ਹੋ ਜਾਣਾ, ਮੁੜ ਕੇ ਅਸੀਂ ਕਿੱਥੇ ਜਾਣਾ ਵਾ।
ਉਹਨੂੰ ਮੈਂ ਕਹਿ ਆ ਨਹੀਂ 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 ਆ ਨਹੀਂ ਨਹੀਂ ਉਹਨੂੰ ਮੈਂ ਕਹਿ ਦੂੰ, ਮੈਂ ਕਹਿ ਦੂੰਗੀ, ਸਮਝਾ ਦੂੰਗੀ, ਸਿਆਣੇ ਉਹ ਵੀ।
ਚਲੋ ਚਲਾ ਫਿਰ ਕਰੀਏ ਹੋਰ ਸਲਾਹ ਵਲਾਹ ਤੇ ਫਿਰ ਵੇਖੀਏ ਕਿੱਧਰ ਨੂੰ ਜਾਣਾ ਵਾ।
ਹਾਂ ਮੈਂ ਕਹਿ ਦਿੰਦੀ ਆ ਵੀ ਚੱਲ ਹਾਂ ਚਲੋ ਠੀਕ, ਚੱਲ ਚੱਲ ਤੂੰ ਫਿਰ ਮੈਂ ਆਈ। ਚੱਲ ਆਹ ਵੀ ਚੰਗਾ ਹੀ ਹੋ ਗਿਆ, ਸਲਾਹ ਇਹਦੇ ਨਾਲ ਕਰ ਲਈ ਆ, ਚੰਗਾ ਕੀਤਾ। ਦੋਵਾਂ ਨੂੰ ਘੱਲ ਦਿੰਨੇ ਆ। ਉਹੀ ਗੱਲ ਜੇ ਨਾਲ ਗਏ ਤੇ ਇਹਨੇ ਵੀ ਬੁਲਾ ਨੇ ਨਾਲ ਹੀ ਚੰਬੜਨਾ ਸਾਡੇ, ਤੇ ਫਿਰ ਕੋਈ ਨਾ ਕੋਈ ਇੱਥੇ ਪਵਾੜਾ ਉਹਨੇ ਪਾਉਣਾ ਹੀ ਪਾਉਣਾ। ਤੇ ਚਲੋ ਚੰਗੀ ਗੱਲ ਹੋ ਗਈ ਆ। ਪੁੱਛਦੀ ਹੁਣ ਪ੍ਰਾਹੁਣੇ ਨੂੰ ਵੀ ਉਹ ਕੀ ਕਹਿੰਦਾ ਵਾ, ਉਹਨੇ ਤੇ ਮੰਨ ਹੀ ਜਾਣਾ ਵਾ, ਉਹਦਾ ਨੀ ਕੋਈ ਡਰ ਮੈਨੂੰ। ਚਲੋ ਕਹਿੰਨੀ ਜਾ ਕੇ ਦੱਸਦੀ ਆ।
ਆ ਭੂਆ ਕਿੱਧਰ ਬੈਠੀ ਮਨਜਿੰਦਰ ਲਾਗੇ? ਲੱਗਦਾ ਵਾ ਕੋਈ ਚਾਲ ਚੱਲਣ ਡਈ ਆ ਫੇਰ। ਇੱਕ ਝੁੱਡੂ ਜਿਹਾ ਬੈਠਾ ਲਾਗੇ ਕਿੱਦਾਂ ਨੀਵੀਂ ਪਾ ਕੇ, ਹੈਂ ਪਤਾ ਨੀ ਕੀ ਗੱਲਾਂ ਬਾਤਾਂ ਕਰੀ ਜਾਂਦੇ ਆਪਸ ਵਿੱਚ। ਇੱਕ ਤੇ ਉਂਤਰਾ ਮੇਰੇ ਕੰਨਾਂ 'ਚ ਕੁਛ ਨਹੀਂ ਪੈਣ ਡਿਆ। ਹਾਏ ਹਾਏ, ਕੋਈ ਗੱਲ ਮੇਰੇ ਕੰਨਾਂ 'ਚ ਪਵੇ, ਮੈਨੂੰ ਸੁਣੇ ਤੇ ਮੈਂ ਕੋਈ ਚਾਲ ਚੱਲਾਂ ਆਪਣੀ। ਪੂਰੀ ਪੁਆੜੇ ਪਾਉਣੀ ਆ, ਪੂਰੀ ਪੁਆੜੇ ਪਾਉਣੀ। ਕੀ ਕਰਾਂ ਇਹਦਾ ਮੈਂ, ਮੈਨੂੰ ਤਾਂ ਸਮਝ ਨੀ ਗਈ ਆਉਂਦੀ। ਨਾ ਇਹ ਜਾਂਦੀਆਂ ਵਾਂ ਕਿਸੇ ਪਾਸੇ ਨਾ ਹੋਰ, ਸ਼ੌਰਾ ਪਾ ਕੇ ਬਹਿ ਗਈਆਂ ਮੇਰੇ ਘਰ ਤੇ। ਚੰਗੀ ਭਲੀ ਰੋਟੀ ਖਾਣ ਡਏ ਸੀਗੇ। ਪਵਾੜਾ ਖਾਨਾ ਸੰਨੀ ਨੂੰ ਵਿਆਹੁਣ ਦੀ ਲੱਗੀ ਸੀ, ਇਹਨਾਂ ਨੂੰ ਆਖਰ ਆਈ ਸੀ, ਉਹਨੂੰ ਵਿਆਹ ਲਈਏ ਦਵਾ ਦਾ, ਉਹਨੂੰ ਵਿਆਹ ਲਈਏ। ਹੁਣ ਜੇ ਵਿਆਹ ਤਾਂ ਵਾ ਤਾਂ ਤੁਸੀਂ ਨਿਕਲੋ ਇੱਥੋਂ ਦਵਾ ਦਾ ਨਾ। ਹੁਣ ਉਹਦੇ ਕੰਨ ਭਰਨ ਡਈ ਵੇਖਾਂ ਬੈਠੀ, ਤੇ ਉਹ ਵੀ ਗਾੜੀ ਹਾਂਜੀ ਭੂਆ ਜੀ ਹਾਂਜੀ ਭੂਆ ਜੀ, ਸਿਰ ਹਿਲਦਾ ਹੀ ਦਿਖਦਾ ਵਾ। ਹੈਂ ਆਵਾਜ਼ ਤੇ ਤੇਰੀ ਸੁਣਦੀ ਨੀ ਕਿਤੇ, ਕਹਿਣ ਕੀ ਡਏ ਆਏ। ਹਾਏ ਰੱਬਾ, ਕਰਾਂ ਤੇ ਕਰਾਂ ਕੀ? ਕੋਈ ਨਵਾਂ ਪਲਾਨ ਵਾ, ਨਵਾਂ ਪਲਾਨ ਖੇਡਣ ਡਏ ਆ ਕੋਈ।
ਹੁਣ ਕੀ ਕਰਾਂ, ਕਿੱਦਾਂ ਸੁਣਾ? ਅੰਤਰਾ ਘਰ 'ਚ ਤੇ ਕੋਈ ਵੀ ਨਹੀਂ ਜਿਹੜਾ ਮੇਰੇ ਵੱਲ ਦੀ ਗੱਲ ਕਰਦਾ ਵਾ, ਸਾਰੇ ਤੇ ਮੇਰੇ ਬਰਖਲਾਫ ਵਾ। ਜਿੱਧਰ ਜਾਨੀ ਉਹ ਡੇਲੇ ਕੱਢ ਕੱਢ ਵੇਂਦਾ ਮੇਰੇ ਵੱਲ। ਮੈਂ ਕਿੱਧਰ ਜਾਵਾਂ? ਇਹਨਾਂ ਦਾ ਇਰਾਦਾ ਘਰ ਛੱਡ ਕੇ ਚਲ ਜੂਗੀ। ਮੈਂ ਨਾ ਗਈ ਘਰ ਛੱਡ ਕੇ, ਵੀਹ ਸਾਲ ਹੋ ਗਏ ਮੈਨੂੰ ਵਿਆਹੀ ਨੂੰ, ਹੁਣ ਤੇ ਮੈਂ ਇੱਥੇ ਹੀ ਰਹੂੰ, ਤੁਹਾਨੂੰ ਕੱਢੂੰਗੀ ਇਹੋ ਜਿਹਿਆਂ ਨੂੰ ਬਾਹਰ ਮੈਂ। ਇੱਕ ਤੇ ਇਹਦੇ ਨਿਆਣਿਆਂ ਦਾ ਕਿਤੇ ਫੋਨ ਨਹੀਂ ਆਉਂਦਾ ਬਾਹਰੋਂ ਵੀ ਆ ਜਾ ਮੰਮੀ ਇੱਥੇ ਸਾਡੇ ਕੋਲ, ਹੈਂ ਡੇਰਾ ਲਾ ਕੇ ਬੈਠੀ ਆਰਾਮ ਦੇ ਨਾਲ, ਨਾ ਮਗਰ ਦਾ ਫਿਕਰ ਨਾ ਗੱਲ ਨਾ ਕੋਈ ਬਾਤ। ਇਹਨੂੰ ਆ ਲੈਂਦੇ ਚੁੱਡੂ ਨੂੰ, ਇਹਨੂੰ ਪੁੱਛਣੀ ਆ ਵੀ ਕੀ ਆਂਦੀ ਸੀਗੀ। ਇਹਨੇ ਤੇ ਬਾਕੀ ਜਾਣਾ ਮੇਰੇ ਸਾਹਮਣੇ। ਕੋਈ ਗੱਲ ਨਹੀਂ, ਬਕਾਉਣਾ ਮੈਨੂੰ ਆਉਂਦਾ ਚੰਗੀ ਤਰ੍ਹਾਂ। ਚੱਲ ਕਰ ਲਓ ਗੱਲਾਂ ਜਿਹੜੀਆਂ ਕਰਦੇ ਜੇ, ਬਕਾ ਤੈਨੂੰ ਮੈਂ ਲੈਣਾ ਹੀ ਆ।
ਉਹ ਮੈਂ ਤਾਂ ਆਖਿਆ ਕੋਈ ਮਾੜਾ ਮੋਟਾ ਕੱਦੂ ਲੱਗਾ ਤੇ ਕਿਤੇ ਕੋਫਤੇ ਬਣਾ ਕੇ ਖਾਂਦੇ ਆ। ਆ ਇੱਕ ਲੱਗੀ ਰਹਿ ਗਈ।
ਕਿੱਧਰ ਮੂੰਹ ਚੁੱਕਿਆ ਵਾ?
ਹਾਂ ਦੱਸ ਕੀ ਗੱਲ ਵਾ?
ਹੈਂ, ਤੁਹਾਨੂੰ ਭੈਣ ਭਰਾਵਾਂ ਨੂੰ ਇਹੋ ਕੰਮ ਆ? ਉਹ ਤੋਰੀਆਂ ਲੱਭਦੀ ਫਿਰਨ ਡੇ ਸੀ ਤੇ ਕੱਦੂ ਲੱਭਦੇ ਫਿਰਨ ਡੇ ਜੇ।
ਲੈ ਦੱਸ, ਹੱਦ ਕੀਤੀ ਆ, ਘਰ ਦੀ ਸਬਜ਼ੀ ਆ ਤੇ ਕੀ ਮਾੜਾ ਜਿਹਾ ਬੰਦਾ ਖਾ ਲੂ ਤੇ।
ਚੱਲ ਉਹ ਗੱਲ ਛੱਡ ਸਾਰੀ, ਮੈਨੂੰ ਇਹ ਗੱਲ ਦੱਸ ਵੀ ਭੂਆ ਲਾਗੇ ਕਿੱਧਰ ਬੈਠਾ ਸੀ ਨੀਵੀਂ ਪਾ ਕੇ, ਉੱਥੇ ਐ ਕਰਕੇ ਐ ਕਰੀ ਜਾਂਦਾ ਸੀ, ਸਿਰ ਹਿਲਾਈ ਜਾਂਦਾ ਸੀ ਗਾੜੀ, ਕੀ ਆਖਣ ਡਈ ਸੀ ਤੈਨੂੰ ਭੂਆ?
ਹਾਂ ਓਏ ਉਹ ਭੂਆ ਕਹਿਣ ਡਈ ਵੀ ਮੁੰਡੇ ਦਾ ਫੋਨ ਆਇਆ ਵਾ ਵੀ ਮੈਂ ਜਨਵਰੀ ਮਹੀਨੇ ਚ ਆਉਣਾ ਵਾ।
ਹੂੰ, ਅੱਛਾ
ਆਹੋ, ਤੇ ਹਲੇ ਮੰਗਣਾ ਠੱਕਾ ਕਰਨਾ ਇੱਕ ਦਾ, ਤੇ ਉਹ ਡੇ ਵੀ ਕਿਤੇ ਦੱਸ ਪਾ।
ਅੱਛਾ ਅੱਛਾ।
ਤੇ ਮੈਂ ਵੀ ਭੂਆ ਮੈਨੂੰ ਮੇਰੇ ਨਾਲ ਮੇਰੀ ਤੇ ਕਹਿੰਦਾ ਕੋਈ ਏਡੀ ਵੱਡੀ ਵਾਗ ਵੀ ਨਹੀਂ ਉਹ, ਤੇ ਕੋਈ ਗੱਲ ਨਹੀਂ, ਜੇ ਕੋਈ ਬੰਦਾ ਪੁੱਛੂਗਾ ਤੇ ਮੈਂ ਦੱਸ ਦੂੰਗਾ।
ਨਹੀਂ, ਮੈਨੂੰ ਲੱਗਦਾ ਕੋਈ ਹੋਰ ਗੱਲ ਕਰਦੀ ਸੀਗੀ, ਮੈਂ ਵੇਖਣ ਡਈ ਸੀ ਪਰ ਮੈਨੂੰ ਸੁਣਿਆ ਕੁਛ ਨਹੀਂ।
ਉਹਨੇ ਗੱਲ ਗੁੱਲ ਉੱਥੇ ਕਾਹਦੀ ਕਰਨੀ, ਉਹ ਡੇ ਗੱਲ ਕਰਨ ਕ ਤੇ ਕਹਿਣ ਡਈ ਵੀ ਯਾਰ ਰਿਸ਼ਤੇਦਾਰ ਚੰਗੇ ਮਿਲ ਜਾਂਦੇ, ਟਾਈਮ ਚੰਗਾ ਲੰਘ ਜਾਂਦਾ ਵਾ।
ਵੇਖ ਲੋ, ਝੂਠ ਤੇ ਨਹੀਂ ਬੋਲਣ ਡੇ ਮੇਰੇ ਨਾਲ?
ਨਹੀਂ ਨਹੀਂ, ਤੇ ਇੱਕ ਗੱਲ ਹੋਰ ਵੀ ਕਹਿਣ ਡਈ, ਕਹਿੰਦੀ ਜਿਹੜਾ ਗੁਰਸ਼ਰਨ ਦੀ ਘਰ ਦੀ ਆ ਨਾ, ਕਿਤੇ ਇਹੋ ਜਿਹੀ ਲੱਭ ਜੇ ਤੇ ਚੱਲ ਸਾਡੀ ਜ਼ਿੰਦਗੀ ਸੌਖੀ ਲੰਘ ਜਾਊਗੀ।
ਹਾਂ, ਲੈ ਐਡੀ ਚੰਗੀ ਲੱਗਦੀ ਸੀ ਤੇ ਆਪਣੇ ਰਿਸ਼ਤੇਦਾਰਾਂ ਵਿੱਚ ਉੱਥੇ ਕਿਤੇ ਘਰ ਕੁਰ ਲੈਣਾ ਸੀਗਾ, ਹੈਂ ਸਾਡੇ ਘਰ ਲਿਆਉਣ ਦੀ ਕੀ ਲੋੜ ਸੀ ਏਡੀ ਚੰਗੀ ਦੀ?
ਤੂੰ ਨਾ ਟੈਨਸ਼ਨ ਲੈ, ਹੋਰ ਨਹੀਂ ਗੱਲ ਉੱਥੇ ਕੋਈ ਹੋਈ।
ਮੈਨੂੰ ਤੇ ਲੱਗਦਾ ਕੁਛ ਦਾਲ ਚ ਕਾਲਾ ਵਾ, ਕੋਈ ਸਲਾਹ ਹੋਣ ਡਈ ਤੁਹਾਡੀ, ਕੋਈ ਪਲਾਨ ਖੇਡਣ ਡਏ ਜੇ ਤੁਸੀਂ।
ਉਹ ਨਾ ਨਾ, ਉਹ ਨਹੀਂ ਨਹੀਂ, ਉਹ ਪਲਾਨ ਜ਼ਰਾ ਕੀਤੀ ਆ ਤੇਰੇ ਨਾਲ ਕਰ, ਮੈਂ ਤੇਰੇ ਨਾਲ ਥੋੜਾ ਝੂਠ ਬੋਲਣਾ ਸੀ। ਉਹ ਤੇ ਭੂਆ ਵਿਚਾਰੀ ਇਹੋ ਕਹਿਣ ਡਈ ਸੀ ਵੀ ਚੱਲ ਜੇ ਹੁਣ ਆਉਣਾ ਵਾ ਤੇ ਕਿਤੇ ਖਿਆਲ ਰੱਖਿਓ। ਤੇ ਮੈਂ ਕਿਹਾ ਚੱਲ ਕੋਈ ਗੱਲ ਨੀ ਭੂਆ, ਕਿਸੇ ਬੰਦੇ ਨੂੰ ਕਹਿ ਛੱਡਾਂਗੇ ਤੇ ਚੱਲ। ਤੇ ਮੈਂ ਸਨੀ ਦੀ ਬ- ਘਰ ਦੀ ਨਾਲ ਵੀ ਕਿਤੇ ਗੱਲ ਕਰ ਛੱਡੀ ਵੀ ਚੱਲ ਜੇ ਉਹਨੂੰ ਕਿਤੇ ਚੰਗਾ ਰਿਸ਼ਤੇਦਾਰ ਲੱਭਣ ਤੇ ਉਹ ਕਰਾ ਦੇਣਗੇ। ਗੱਲ ਤੇ ਇਹੋ ਹੀ ਦੋ ਹਰਫੀ, ਹੋਰ ਤੇ ਕੋਈ ਗੱਲ ਵੀ ਨਹੀਂ।
ਅੱਛਾ,
ਆਹੋ ਜਾ, ਮੈਂ ਤੇ ਵੇਖਣਾ ਕੱਦੂ ਕੁੱਦੂ ਕੋਈ ਲੱਭਦਾ ਤੇ ਕੋਫਤੇ ਬਣਾ ਕੇ ਦੇ ਮੈਨੂੰ ਅੱਜ।
ਕੋਫਤੇ ਬਣਾ ਕੇ ਦੇ ਇਹਨੂੰ।
ਚੌਵੀ ਘੰਟੇ ਪਤਾ ਨੀ ਦਿਮਾਗ ਪੁੱਠਾ ਚੱਲਦਾ ਰਹਿੰਦਾ ਵਾ। ਜੇ ਕਿਸੇ ਦੇ ਲਾਗੋਂ ਬਹਿ ਜਾਓ ਤਾਂ ਵੀ ਉਹ ਗੱਲ। ਭੂਆ ਹੁਣੀ ਕਰੀ ਜਾਂਦੀ ਉਹਨੂੰ ਨਾ ਪਤਾ ਲੱਗ ਜੂ, ਉਹ ਕਹਿੰਦੀ ਇਹਨੂੰ ਨਾ ਪਤਾ ਲੱਗ ਜੇ। ਮੈਂ ਤੇ ਧਰਨਾ ਵਿੱਚ ਪੀਸਣੇ ਵਾਂਗੂ ਪੀਸਿਆ ਜਾਣ ਡਿਆ ਵਾਂ। ਤੇ ਚੱਲ ਮਨਾ, ਕਿਹਨੇ ਤੈਨੂੰ ਦੇਣੇ ਬਣਾ ਬਣੂ ਕੇ ਕੱਖ ਅੰਦਰ ਮਾਰਨਾ ਨਾ ਜਾ ਕੇ ਲੰਮੇ ਪੋ।